ਮੈਂ doctor Swati, SMO incharge civil hospital Hoshiarpur, ਨਾਲ ਮੇਰੇ ਡਾਕਟਰ ਮਨਮੋਹਨ ਸਿੰਘ ਜੀ ਹੈ, ਇਹ ਵੀ ਐਸਐਮਓ ਹੈਗੇ ਆ ਇੱਥੇ। ਇਹ ਕੁਝ ਵਿਭਾਗਾਂ ਦਾ ਕੰਮ ਇੱਥੇ ਇਹਨਾਂ ਨੇ ਸਾਂਭਿਆ ਹੋਇਆ ਹੈ, ਜਿਸ ਤਰ੍ਹਾਂ ਕਿ ਮੈਟਰਨਿਟੀ ਦਾ ਔਰ ਐਮਰਜੈਂਸੀ ਤੇ ਓਟੀ। ਤੇ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਹੈਗਾ ਕਿ ਕਾਇਆਕਲਪ ਪ੍ਰੋਗਰਾਮ ਦੇ ਅੰਡਰ ਸੈਕੰਡ ਪੋਜੀਸ਼ਨ ਆਈ ਹੈ, ਜੋ ਕਿ ਪੰਜਾਬ ਦੇ ਵਿੱਚ ਇਸ ਹਸਪਤਾਲ ਨੇ ਪਹਿਲੀ ਵਾਰੀ ਇਹ ਅਚੀਵ ਕੀਤੀ ਹੈ। ਇਸ ਕਾਇਆਕਲਪ ਦਾ ਪ੍ਰੋਗਰਾਮ ਜਿਹੜਾ ਹੈਗਾ, ਇਹ ਗਵਰਨਮੈਂਟ ਦੇ ਅੰਡਰ ਇਹ ਸ਼ੁਰੂ ਹੋਇਆ ਸੀਗਾ 2015 ਦੇ ਵਿੱਚ। ਇਸ ਦਾ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਸਰਕਾਰੀ ਹਸਪਤਾਲ ਹੈ, ਜਿਨ੍ਹਾਂ ਦੀ ਕਿ ਇੱਕ ਨੋਸ਼ਨ ਹੁੰਦੀ ਸੀਗੀ ਕਿ ਬਹੁਤ ਹੀ ਗੰਦੇ ਔਰ ਇੱਥੇ ਸਹੀ ਢੰਗ ਨਾਲ ਨਹੀਂ ਇਲਾਜ ਕੀਤਾ ਜਾਂਦਾ, ਉਹਨਾਂ ਨੂੰ ਅਪਗ੍ਰੇਡ ਕਰਕੇ ਵਧੀਆ ਢੰਗ ਨਾਲ ਮਰੀਜ਼ਾਂ ਦੇ ਸਾਹਮਣੇ ਪੇਸ਼ ਕਰਨਾ ਔਰ ਮਰੀਜ਼ਾਂ ਨੂੰ ਔਰ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਕੁਝ ਸੇਵਾਵਾਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਦੇ ਮੁਕਾਬਲੇ 'ਚ ਨਾਲ ਖੜੀਆਂ ਕਰਨਾ ਹੈਗਾ। ਇਸ ਦੇ ਅੰਡਰ 300 ਚੈੱਕ ਪੁਆਇੰਟਸ ਹੈਗੇ ਆ, ਜਿਨ੍ਹਾਂ ਦੇ ਅੰਡਰ ਕੀ ਚੈਕਿੰਗ ਹੁੰਦੀ ਹੈ ਹਸਪੀਟਲ ਦੀ। ਬਾਹਰੋਂ ਅਸੈਸਰਸ ਆਉਂਦੇ ਹੈਗੇ ਆ ਔਰ ਸਾਨੂੰ ਸਰਕਾਰ ਨੇ ਹਸਪੀਟਲ ਐਡਮਿਨਿਸਟ੍ਰੇਟਰ ਦਿੱਤੇ ਹੋਏ ਨੇ, ਜਿਹੜੇ ਕਿ ਇਹਨੂੰ ਚੈਕਿੰਗ ਕਰਦੇ ਹੈਗੇ ਆ ਕਿ ਇਹ ਸਹੀ ਢੰਗ ਨਾਲ ਇੱਥੇ ਕੰਮ ਹੋ ਰਿਹਾ ਹੈਗਾ ਕਿ ਨਹੀਂ ਹੋ ਰਿਹਾ। ਇਨ ਚੈੱਕ ਪੁਆਇੰਟਸ ਦੇ ਅੰਡਰ ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਆਉਂਦੀ ਹੈਗੀ ਹੈ ਸਵੱਛਤਾ, ਸਫਾਈ। ਸਫਾਈ ਹੋਣੀ ਬਹੁਤ ਜ਼ਰੂਰੀ ਹੈ ਔਰ ਇਹ ਹਰ ਨਾਗਰਿਕ ਦਾ ਔਰ ਹਰ ਮਰੀਜ਼ ਦਾ ਹੱਕ ਹੈਗਾ ਕਿ ਹਸਪੀਟਲ 'ਚ ਜਿੱਥੇ ਕਿ ਉਹਦਾ ਸਟੇ ਹੈਗਾ, ਬਿਮਾਰੀ ਦੇ ਦੌਰਾਨ ਉਹ ਰਹਿੰਦਾ ਹੈ, ਆਲਾ ਦੁਆਲਾ ਉਹਦਾ ਸਾਫ਼ ਹੋਵੇ। ਸੈਕਿੰਡ ਹੈਗਾ ਉਹਦੇ 'ਚ ਮੈਡੀਸਨ ਦੀ ਅਵੇਲੇਬਿਲਟੀ ਔਰ ਪੇਸ਼ੈਂਟ ਨੂੰ ਜਿਹੜਾ ਹੈਗਾ ਟਾਇਲਟਸ ਦੀ ਜਿਹੜੀ ਪ੍ਰੋਬਲਮ ਨਾ ਆਏ ਔਰ ਜਿਹੜਾ ਸਟਾਫ ਦਾ ਵਤੀਰਾ ਹੈ ਪੇਸ਼ੈਂਟ ਦੇ ਨਾਲ ਜਿਸ ਟਾਈਮ ਤੇ ਉਹ ਹਸਪੀਟਲ 'ਚ ਹੈ, ਬਹੁਤ ਹੀ ਵਧੀਆ ਢੰਗ ਦਾ ਹੋਏ ਤਾਂ ਕਿ ਉਹਨੂੰ ਤਕਲੀਫ ਨਾ ਹੋਏ। ਤੁਹਾਨੂੰ ਇਹ ਦੱਸਿਆ ਜਾਂਦਾ ਹੈਗਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ, ਇਸ ਪ੍ਰੋਗਰਾਮ ਦੇ ਨਾਲ ਇੱਕ ਸਾਡੇ ਕੋਲ ਈਕੋ ਫ੍ਰੈਂਡਲੀ ਚੈੱਕ ਲਿਸਟ ਦਾ ਵੀ ਨਾਲ ਜੋੜਿਆ ਗਿਆ ਹੈਗਾ, ਜਿਸ ਵਿੱਚ ਕਿ ਸਾਡੇ ਹਸਪੀਟਲ ਦੇ 91% ਆਏ ਹੈਗੇ। ਔਰ ਮੈਂ ਦੱਸਣਾ ਭੁੱਲ ਗਈ ਕਿ ਕਾਇਆਕਲਪ ਦੇ ਵਿੱਚ 90% ਲੈ ਕੇ ਅਸੀਂ ਸੈਕਿੰਡ ਪੋਜੀਸ਼ਨ ਤੇ ਆਏ ਹਾਂ। ਅਸੀਂ ਮਿਹਨਤ ਕਰਦੇ ਰਵਾਂਗੇ, ਅੱਗੇ ਵੀ ਅਸੀਂ ਇਹਨੂੰ ਹੋਰ ਜ਼ਿਆਦਾ ਵਧੀਆ ਬਣਾ ਕੇ ਨੰਬਰ 1 ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ। Thank you.